ਤੇ ਕੋਈ ਇਹੋ ਜਿਹੀ ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ ਹੈ ਕਿ ਇਸ ਧਰਮ ਨੂੰ ਅਸੀਂ ਅੱਡੋ ਅੱਡੀ ਮਨਾਈਏ। ਸਾਡੇ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ, ਇੱਕੋ ਹੀ ਸਮਸ਼ਾਨ ਘਾਟ ਹੈ। ਕੋਈ ਮਜ਼੍ਹਬੀ ਸਿੱਖ ਹੈ, ਰਹਿਤੀਏ ਸਿੱਖ ਹੈ, ਬੌਰੀਏ ਸਿੱਖ ਆ, ਜ਼ਿਮੀਂਦਾਰ ਆ, ਹੋਰ ਵੀ ਕੋਈ ਹੈਗੇ ਧਰਮ, ਤੇ ਸਾਰੇ ਇੱਕੋ ਜਗ੍ਹਾ ਤੇ ਅਸੀਂ ਆ ਕੇ ਗੁਰੂ ਘਰ ਦੇ ਵਿੱਚ ਸ਼ਰਧਾ ਨਾਲ ਇਹ ਗੁਰਪੁਰਬ ਮਨਾਉਂਦੇ ਆ। ਇਹ ਚੀਜ਼ ਦਾ ਲੋਕਾਂ ਨੂੰ ਸੰਦੇਸ਼ ਜਾਂਦਾ ਹੈ ਕਿ ਏਕਤਾ ਗੁ- ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ, ਉਹਨੂੰ ਅਸੀਂ ਬਰਕਰਾਰ ਰੱਖਣਾ ਹੈ। ਲੇਕਿਨ ਉਹ ਜਿਹੜੇ ਬੰਦੇ ਝੂਠੇ ਅਫਵਾਹ ਉਡਾਉਂਦੇ ਆ ਤੇ ਆਪਣੇ ਧਰਮਾਂ ਨੂੰ ਬਦਨਾਮ ਕਰਦੇ ਆ, ਤੇ ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ।
ਜੀ ਅੱਛਾ, ਅ, ਗੁਰੂ ਸਾਹਿਬ ਜੀ ਦਾ ਫਲਸਫਾ ਹੈਗਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਸਕੋ ਛਕੋ। ਇਹ ਫਲਸਫਾ ਜਿਹੜਾ ਕਿਤੇ ਨਾ ਕਿਤੇ ਅ- ਅੱਜ ਦੇ ਸਮੇਂ ਦੇ ਵਿੱਚ ਇਹ ਵੀ ਕਹਿਣ ਨੂੰ ਮਿਲਦਾ ਹੈਗਾ ਕਿ ਸਿੱਖੀ ਸਿਰਫ ਦਿਖਾਵੇ ਵਾਲੀ ਰਹਿ ਗਈ ਹੈਗੀ।
ਜੀ, ਇਹ ਜਿਹੜਾ ਸਿਆਸਤ ਚੱਲਦੀ ਹੈ, ਇਹਦੇ ਵਿੱਚ ਬਹੁਤ ਬੰਦੇ ਛੱਡੇ ਜਾਂਦੇ ਆ, ਦੂਜੇ ਧਰਮਾਂ ਦੇ ਛੱਡੇ ਜਾਂਦੇ ਜੋ ਕਿ ਸਿੱਖ ਇਤਿਹਾਸ ਨੂੰ ਨਹੀਂ ਮੰਨਦੇ। ਵੋਟ ਰਾਜ ਦੇ ਵਿੱਚ ਆਉਣ ਕਰਕੇ ਇਸੀ ਚੀਜ਼ ਨੂੰ ਕਰਕੇ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਸਿੱਖ ਇਤਿਹਾਸ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ, ਸੱਚੇ ਪਾਤਸ਼ਾਹ ਨੇ ਜਿਹੜਾ ਸਾਡਾ ਵੀਹ ਰੁਪਏ ਦਾ ਲੰਗਰ ਚਲਾਇਆ, ਅਸੀਂ ਹਰ ਜਗ੍ਹਾ ਜਾਂਦੇ ਹਾਂ ਜਿੱਥੇ ਸਾਡੇ ਧਰਮ ਹੈ। ਅਸੀਂ ਕਿਸੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਭੀੜ ਪੈਂਦੀ ਹੈ, ਉੱਥੇ ਜਾ ਕੇ ਅਸੀਂ ਫਿਰ ਲੰਗਰ ਲਾਉਣੇ ਆ, ਤੇ ਸਾਨੂੰ ਏਕਤਾ ਦਾ ਸੰਦੇਸ਼ ਦਿੰਦੇ ਆ। ਲੇਕਿਨ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਵੱਖ-ਵੱਖ ਪਿੰਡਾਂ ਦੇ ਵਿੱਚ ਨਗਰ ਕੀਰਤਨ ਆ ਜਿਹੜੇ ਉਹ ਸਜਾਏ ਜਾ ਰਹੇ ਹੈਗੇ ਆ। ਸ਼੍ਰੀ ਮੁਕਤਸਰ ਸਾਹਿਬ ਦੇ ਪਿੰਡ ਸਮਾਗ ਵਿਖੇ ਵੀ ਆ ਜਿਹੜਾ ਉਹ ਨਗਰ ਕੀਰਤਨ ਆ ਜਿਹੜਾ ਅੱਜ ਸਜਾਇਆ ਗਿਆ ਹੈਗਾ, ਤੇ ਇਸ ਪਿੰਡ ਦੀ ਵਿਸ਼ੇਸ਼ ਪ੍ਰਾਪਤੀ ਵੀ ਇਹ ਹੈਗੀ ਆ ਕਿ ਇਸ ਪਿੰਡ ਦੇ ਵਿੱਚ ਸਭੇ ਸਾਂਝੀਵਾਲ ਸਿਧਾਂਤ ਦੇ ਮੁਤਾਬਕ ਇਸ ਸਿਧਾਂਤ ਦੇ ਉੱਤੇ ਇੱਥੇ ਸਿਰਫ ਤੇ ਸਿਰਫ ਇੱਕ ਹੀ ਗੁਰੂ ਘਰ ਆ ਤੇ ਸਾਰੇ ਇਸ ਗੁਰੂ ਘਰ ਦੇ ਵਿੱਚ ਆ ਜਿਹੜੇ ਉਹ ਨਤਮਸਤਕ ਹੁੰਦੇ ਆ। ਤੇ ਇਸ ਪਿੰਡ ਦੇ ਵਿੱਚ ਨਗਰ ਕੀਰਤਨ ਵੀ ਆ, ਆਮ ਆਪਾਂ ਆਮ ਪਿੰਡਾਂ ਦੇ ਵਿੱਚ ਦੇਖਦੇ ਹੈਗੇ ਕਿ ਅਲੱਗ-ਅਲੱਗ ਤਰੀਕੇ ਨਾਲ ਅਲੱਗ-ਅਲੱਗ ਕੌਮਾਂ ਜਿਹੜੀਆਂ ਅਲੱਗ-ਅਲੱਗ ਨਗਰ ਕੀਰਤਨ ਕਰਦੇ ਹੈਗੇ ਆ, ਪਰ ਇਸ ਪਿੰਡ ਦੇ ਵਿੱਚ ਵੀ ਨਗਰ ਕੀਰਤਨ ਵੀ ਆ ਜਿਹੜਾ ਉਹ ਇੱਕੋ ਹੀ ਹੁੰਦਾ ਹੈਗਾ। ਦੂਸਰੀ ਗੱਲ ਇਹ ਵੀ ਇੱਕ ਵਿਸ਼ੇਸ਼ ਹੈਗੀ ਆ, ਇਸ ਵੀਡੀਓ ਬਣਾਉਣ ਦਾ ਜਿਹੜਾ ਮੁੱਖ ਤੌਰ ਦੇ ਉੱਤੇ ਮਕਸਦ ਆ ਜਿਹੜਾ ਸਾਡਾ ਉਹ ਇਹ ਹੈਗਾ ਕਿ ਇਹਨਾਂ ਦਿਨਾਂ ਦੇ ਵਿੱਚ ਵੱਖ-ਵੱਖ ਸੋਸ਼ਲ ਸਾਈਟਾਂ ਦੇ ਉੱਤੇ ਆ ਜਿਹੜਾ ਨਗਰ ਕੀਰਤਨ ਨੂੰ ਲੈ ਕੇ ਅ, ਅਲੱਗ-ਅਲੱਗ ਲੋਕਾਂ ਦੇ ਵਿਚਾਰ ਆ ਜਿਹੜੇ ਉਹ ਸਾਨੂੰ ਸੁਣਨ ਨੂੰ ਆ ਜਿਹੜੇ ਉਹ ਮਿਲ ਰਹੇ ਹੈਗੇ ਆ। ਆਮ ਤੌਰ ਦੇ ਉੱਤੇ ਇਹ ਕਿਹਾ ਜਾਂਦਾ ਹੈਗਾ ਕਿ ਕਈ ਲੋਕਾਂ ਦਾ ਇਹ ਕਹਿਣਾ ਹੈਗਾ ਕਿ ਇਸ ਤਰੀਕੇ ਦੇ ਨਾਲ ਆ ਜਿਹੜਾ ਗੁਰੂ ਸਾਹਿਬ ਦੀ ਆ ਜਿਹੜੀ ਉਹ ਬੇਅਦਬੀ ਹੁੰਦੀ ਹੈਗੀ ਆ, ਤੁਸੀਂ ਆ ਨਗਰ ਕੀਰਤਨ ਆ ਜਿਹੜਾ ਉਹ ਨਾ ਸ- ਅ, ਨਾਲ ਬਾਹਰ ਕੱਢੋ। ਇਸ ਤਰੀਕੇ ਦੇ ਨਾਲ ਆ ਜਿਹੜਾ ਉਹ ਕਹਿੰਦੇ ਹੈਗੇ ਕਿ ਜਦੋਂ ਗੁਰੂ ਸਾਹਿਬ ਅਲੱਗ-ਅਲੱਗ ਗਲੀਆਂ ਦੇ ਵਿੱਚ ਜਾਂਦੇ ਆ, ਕਈ ਥਾਵਾਂ ਦੇ ਉੱਤੇ ਆ ਜਿਹੜਾ ਉਹ ਚੀਜ਼ਾਂ ਹੁੰਦੀਆਂ ਹੈਗੀਆਂ ਜਿਹੜੀਆਂ ਪਲੀਤ ਹੁੰਦੀਆਂ ਹੈਗੀਆਂ। ਅਲੱਗ-ਅਲੱਗ ਵਿਚਾਰ ਹੈਗੇ ਆ ਲੋਕਾਂ ਦੇ, ਪਰ ਗੱਲ ਇਹ ਹੈਗੀ ਆ ਕਿ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਅ, ਤੇ ਜੋ ਦਸ ਗੁਰੂ ਸਾਹਿਬਾਨ ਆ, ਉਹਨਾਂ ਦਾ ਫਲਸਫਾ ਜਿਹੜਾ ਸੰਪੂਰਨ ਰੂਪ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਵਿੱਚ ਦਰਜ ਹੈਗਾ। ਤੇ ਅਜਿਹੇ ਵਿੱਚ ਭਾਵੇਂ ਹਰ ਰੋਜ਼ ਆ ਜਿਹੜਾ ਗੁਰਬਾਣੀ ਦਾ ਗਾਇਨ ਆ ਜਿਹੜਾ ਉਹ ਗੁਰੂ ਘਰਾਂ ਤੋਂ ਹੁੰਦਾ ਹੈਗਾ, ਪਰ ਅਜਿਹੇ ਵਿਸ਼ੇਸ਼ ਸਮਾਗਮਾਂ ਦੇ ਉੱਤੇ ਆ ਜਿਹੜਾ ਅ, ਇਹ ਵੀ ਆ ਕਿ ਗੁਰੂ ਸਾਹਿਬ ਦੀ ਵਿਚਾਰਧਾਰਾ ਜਿਹੜੀ ਕਿਸ ਅ, ਕੁਛ ਕੁ ਪੱਧਰ ਤੀਕ ਆ ਜਿਹੜੀ ਉਹ ਲੋਕਾਂ ਦੇ ਵਿੱਚ ਆ ਜਿਹੜੀ ਉਹ ਜਾਂਦੀ ਵੀ ਹੈਗੀ ਆ। ਬਾਕੀ ਅ, ਸੁੱਚਮ ਜੂਠ ਦੇ ਜਿਹੜੇ ਸੰਕਲਪ ਨੂੰ ਲੈ ਕੇ ਵੀ ਇਹ ਜਿਹੜਾ ਸਾਡੇ ਗੁਰਬਾਣੀ ਦੇ ਵਿੱਚ ਕਾਫੀ ਤੁਕਾਂ ਇਹੋ ਜਿਹੀਆਂ ਸਾਨੂੰ ਸੁਣਨ ਨੂੰ, ਪੜ੍ਹਨ ਨੂੰ ਮਿਲਦੀਆਂ ਹੈਗੀਆਂ। ਜਿਸ ਤਰੀਕੇ ਦੇ ਨਾਲ ਭਗਤ ਕਬੀਰ ਜੀ ਦੀ ਬਾਣੀ ਆ, ਉਹਨਾਂ ਦੇ ਵਿੱਚ ਲਿਖਿਆ ਹੈਗਾ ਕਿ ਮਾਂ ਵੀ ਜੂਠੀ, ਪਿਤਾ ਵੀ ਜੂਠਾ, ਜੂਠਾ ਹੀ ਸਭ ਲਾਗੇ, ਜੂਠੇ ਆਵੇ ਜੂਠੇ ਜਾਵੇ, ਜੂਠੇ ਮਰੇ ਅਭਾਗੇ। ਇਸ ਤੋਂ ਇਲਾਵਾ ਅ, ਗੁਰੂ ਨਾਨਕ ਦੇਵ ਜੀ ਨੇ ਵੀ ਅ, ਜੂਠ ਸੁੱਚਮ ਬਾਰੇ ਆ ਜਿਹੜਾ ਕਾਫੀ ਵਿਸਥਾਰ ਸਹਿਤ ਆ ਜਿਹੜੀ ਉਹ ਚਰਚਾ ਕੀਤੀ ਹੈਗੀ ਆ। ਅ, ਉਹਨਾਂ ਨੇ ਲਿਖਿਆ ਹੈਗਾ ਕਿ ਅੰਨ ਦੇਵਤਾ, ਪਾਣੀ ਦੇਵਤਾ, ਬਸੰਤਰ ਦੇਵਤਾ ਲੂਣ, ਪੰਜਵਾਂ ਤਪਾਇਆ ਧਰਤ ਤਾਂ ਹੋਇਆ ਪਾਕ ਪਲਿੱਤ, ਜਿਉ ਪਾਪੀ ਤਨ ਗੱਡਿਆ ਥੁੱਕਾ ਪਈਆਂ ਤਿੱਤ। ਇਸ ਤਰੀਕੇ ਦੇ ਨਾਲ ਸਾਡੇ ਗੁਰੂ ਸਾਹਿਬ ਜਾ- ਸਾਹਿਬਾਨਾਂ ਨੇ ਆ ਜਿਹੜਾ ਸੁੱਚਮ ਤੇ ਜੂਠ ਦੇ ਸੰਕਲਪ ਨੂੰ ਵੀ ਆ ਜਿਹੜਾ ਬਹੁਤ ਵਿਸਥਾਰ ਸਹਿਤ ਆ ਜਿਹੜਾ ਉਹ ਬਿਆਨਿਆ ਹੈਗਾ, ਤੇ ਨਾਲ ਹੀ ਆ ਜਿਹੜਾ ਅ, ਸਾਰੀ ਸਮੁੱਚੀ ਮਨੁੱਖਤਾ ਦੇ ਲਈ ਆ ਜਿਹੜਾ ਉਹਨਾਂ ਨੇ ਇਹ ਫਲਸਫਾ ਜਿਹੜਾ ਉਹ ਉਲੀਕਿਆ ਹੈਗਾ, ਤੇ ਸਿੱਖ ਸੰਗਤਾਂ ਜਿਹੜੀਆਂ ਇਸ ਫਲਸਫੇ ਦੇ ਅੱਗੇ ਆ ਜਿਹੜਾ ਉਹ ਨਤਮਸਤਕ ਹੁੰਦੀਆਂ ਹੈਗੀਆਂ। ਇਹ ਸੁਨੇਹਾ ਤੁਹਾਡੇ ਤੀਕ ਪਹੁੰਚਾਉਣ ਦੇ ਲਈ ਆ ਜਿਹੜੀ ਇਹ ਵੀਡੀਓ ਅਸੀਂ ਬਣਾ ਰਹੇ ਹੈਗੇ ਆ। ਆਪਾਂ ਇਸ ਪਿੰਡ ਦੇ, ਇਸ ਨਗਰ ਦੇ ਕੁਛ ਕੁ ਅ, ਜੋ ਇਸ ਨਗਰ ਕੀਰਤਨ ਨੂੰ ਆਰਗੇਨਾਈਜ਼ ਕਰ ਰਹੇ ਹੈਗੇ ਆ, ਉਹਨਾਂ ਦੇ ਨਾਲ ਵੀ ਗੱਲਬਾਤ ਕਰਾਂਗੇ। ਅ, ਸਤਿ ਸ਼੍ਰੀ ਅਕਾਲ ਸਰਦਾਰ ਜੀ।
ਸਤਿ ਸ਼੍ਰੀ ਅਕਾਲ ਜੀ।
ਅ, ਸਰਦਾਰ ਜੀ, ਇਹ ਦੱਸਿਓ ਕਿ ਜੋ ਨਗਰ ਕੀਰਤਨ ਸੰਬੰਧੀ ਆ ਜਿਹੜੇ ਕਈ ਲੋਕ ਇਸ ਤਰ੍ਹਾਂ ਦੀਆਂ ਟਿੱਪਣੀਆਂ ਕਰਦੇ ਆ ਕਿ ਨਗਰ ਕੀਰਤਨ ਆ ਜਿਹੜੇ ਇਸ ਤਰੀਕੇ ਨਾਲ ਗੁਰੂ ਸਾਹਿਬ ਦੀ ਬੇਅਦਬੀ ਹੁੰਦੀ ਹੈਗੀ, ਤੁਹਾਨੂੰ ਲੱਗਦਾ ਹੈਗਾ?
ਨਹੀਂ ਜੀ, ਇਹ ਸਿਰਫ ਲੋਕਾਂ ਦਾ ਜਿਹੜਾ ਗੁਰੂ ਘਰ ਨੂੰ ਨਹੀਂ ਮੰਨਦੇ ਜਾਂ ਧਰਮ ਨੂੰ ਨਹੀਂ ਮੰਨਦੇ ਜਾਂ ਜਾਤ ਪਾਤ ਦਾ ਵਿਰੋਧ ਕਰਦੇ ਆ, ਉਹਨਾਂ ਲੋਕਾਂ ਵਾਸਤੇ ਇਹ ਝੂਠੀਆਂ ਅਫਵਾਹਾਂ ਉਡਾਉਂਦੇ ਆ। ਲੇਕਿਨ ਗੁਰੂ ਸਾਹਿਬ ਦੇ ਉਪਦੇਸ਼ ਹੈ, ਉਹਨਾਂ ਨੇ ਹਰ ਇੱਕ ਜਾਤੀ ਦੇ ਵਿੱਚੋਂ ਸਾਨੂੰ ਪੰਜ ਪਿਆਰੇ ਸਾਜ ਕੇ ਇਸ ਧਰਮ ਨੂੰ ਚਲਾਇਆ ਹੈ।
ਹੂੰ।
ਤੇ ਅਸੀਂ ਜਿਸ ਤਰ੍ਹਾਂ ਉਹਨਾਂ ਨੇ ਘਾਲਣਾ ਘਾਲੀ, ਅਸੀਂ ਉਹਨਾਂ ਦੇ ਬਚਨਾਂ ਤੇ ਚੱਲਦੇ ਹੋਏ ਤੇ ਸਾਡੇ ਨਗਰ ਦੇ ਵਿੱਚ ਅਸੀਂ ਬਹੁਤ ਸ਼ਰਧਾ ਨਾਲ ਸ਼ਹੀਦੀ ਪੁਰਬ, ਗੁਰਪੁਰਬ ਮਨਾਉਂਦੇ ਆ ਔਰ ਸਾਡਾ ਸਾਰਾ ਪਿੰਡ ਇਕੱਠਾ ਹੈ ਤੇ ਕੋਈ ਇਹੋ ਜਿਹੀ ਸਾਡੇ ਪਿੰਡ 'ਚ ਕੋਈ ਪਾਰਟੀਬਾਜ਼ੀ ਨਹੀਂ ਹੈ ਕਿ ਇਸ ਧਰਮ ਨੂੰ ਅਸੀਂ ਅੱਡੋ ਅੱਡੀ ਮਨਾਈਏ। ਸਾਡੇ ਪਿੰਡ ਦੇ ਵਿੱਚ ਇੱਕੋ ਹੀ ਗੁਰਦੁਆਰਾ ਸਾਹਿਬ ਹੈ, ਇੱਕੋ ਹੀ ਸ਼ਮਸ਼ਾਨ ਘਾਟ ਹੈ ਤੇ ਸਾਰੀਆਂ ਸੰਗਤਾਂ ਜਿੰਨੇ ਵੀ ਸਾਡੇ ਪਿੰਡ ਦੇ ਵਿੱਚ ਆ, ਕੋਈ ਮਜ਼੍ਹਬੀ ਸਿੱਖ ਆ, ਰਹਿਤੀਏ ਸਿੱਖ ਆ, ਬੌਰੀਏ ਸਿੱਖ ਆ, ਜ਼ਿਮੀਂਦਾਰ ਆ, ਹੋਰ ਵੀ ਕੋਈ ਹੈਗੇ ਧਰਮ, ਤੇ ਸਾਰੇ ਇੱਕੋ ਜਗ੍ਹਾ ਤੇ ਅਸੀਂ ਆ ਕੇ ਗੁਰੂ ਘਰ ਦੇ ਵਿੱਚ ਸ਼ਰਧਾ ਨਾਲ ਇਹ ਗੁਰਪੁਰਬ ਮਨਾਉਂਦੇ ਆ। ਇਹ ਚੀਜ਼ ਦਾ ਲੋਕਾਂ ਨੂੰ ਸੰਦੇਸ਼ ਜਾਂਦਾ ਹੈ ਕਿ ਏਕਤਾ ਗੁ- ਜੋ ਸਾਨੂੰ ਗੁਰੂ ਸਾਹਿਬ ਨੇ ਬਖਸ਼ੀ ਹੈ, ਉਹਨੂੰ ਅਸੀਂ ਬਰਕਰਾਰ ਰੱਖਣਾ ਹੈ। ਲੇਕਿਨ ਉਹ ਜਿਹੜੇ ਬੰਦੇ ਝੂਠੇ ਅਫਵਾਹ ਉਡਾਉਂਦੇ ਆ ਤੇ ਆਪਣੇ ਧਰਮਾਂ ਨੂੰ ਬਦਨਾਮ ਕਰਦੇ ਆ, ਤੇ ਉਹਨਾਂ ਤੋਂ ਸੁਚੇਤ ਰਹਿਣਾ ਚਾਹੀਦਾ।
ਜੀ ਅੱਛਾ, ਅ, ਗੁਰੂ ਸਾਹਿਬ ਜੀ ਦਾ ਫਲਸਫਾ ਹੈਗਾ ਕਿ ਕਿਰਤ ਕਰੋ, ਨਾਮ ਜਪੋ ਤੇ ਵੰਡ ਸਕੋ ਛਕੋ। ਇਹ ਫਲਸਫਾ ਜਿਹੜਾ ਕਿਤੇ ਨਾ ਕਿਤੇ ਅ- ਅੱਜ ਦੇ ਸਮੇਂ ਦੇ ਵਿੱਚ ਇਹ ਵੀ ਕਹਿਣ ਨੂੰ ਮਿਲਦਾ ਹੈਗਾ ਕਿ ਸਿੱਖੀ ਸਿਰਫ ਦਿਖਾਵੇ ਵਾਲੀ ਰਹਿ ਗਈ ਹੈਗੀ। ਤੁਹਾਨੂੰ ਲੱਗਦਾ ਹੈਗਾ ਕਿ ਸਿੱਖੀ ਦਾ ਜੋ ਮੂਲ ਫਲਸਫਾ ਹੈਗਾ, ਕਿਤੇ ਨਾ ਕਿਤੇ ਉਸ ਨੂੰ ਪਿੱਛੇ ਵੀ ਕੀਤਾ ਜਾ ਰਿਹਾ ਹੈ?
ਉਸ ਨੂੰ ਜੀ ਇਹ ਜਿਹੜਾ ਸਿਆਸਤ ਚੱਲਦੀ ਹੈ, ਇਹਦੇ ਵਿੱਚ ਬਹੁਤ ਬੰਦੇ ਛੱਡੇ ਜਾਂਦੇ ਆ, ਦੂਜੇ ਧਰਮਾਂ ਦੇ ਛੱਡੇ ਜਾਂਦੇ ਆ, ਜੋ ਕਿ ਸਿੱਖ ਇਤਿਹਾਸ ਨੂੰ ਨਹੀਂ ਮੰਨਦੇ। ਵੋਟ ਰਾਜ ਦੇ ਵਿੱਚ ਆਉਣ ਕਰਕੇ ਇਸੇ ਚੀਜ਼ ਨੂੰ ਕਰਕੇ ਸਿੱਖਾਂ ਨੂੰ ਬਦਨਾਮ ਕੀਤਾ ਜਾਂਦਾ ਹੈ। ਸਿੱਖ ਇਤਿਹਾਸ ਗੁਰੂ ਸਾਹਿਬ ਨੇ, ਗੁਰੂ ਨਾਨਕ ਦੇਵ ਜੀ ਨੇ, ਸੱਚੇ ਪਾਤਸ਼ਾਹ ਨੇ ਜਿਹੜਾ ਸਾਡਾ ਵੀਹ ਰੁਪਏ ਦਾ ਲੰਗਰ ਚਲਾਇਆ, ਅਸੀਂ ਹਰ ਜਗ੍ਹਾ ਜਾਂਦੇ ਹਾਂ ਜਿੱਥੇ ਸਾਡੇ ਧਰਮ ਹੈ। ਅਸੀਂ ਕਿਸੇ ਵੀ ਦੇਸ਼ ਪ੍ਰਦੇਸ਼ ਦੇ ਵਿੱਚ ਭੀੜ ਪੈਂਦੀ ਹੈ, ਉੱਥੇ ਜਾ ਕੇ ਅਸੀਂ ਫਿਰ ਲੰਗਰ ਲਾਉਣੇ ਆ ਤੇ ਸਾਨੂੰ ਏਕਤਾ ਦਾ ਸੰਦੇਸ਼ ਦਿੰਦੇ ਆ। ਲੇਕਿਨ ਇਹਨਾਂ ਚੀਜ਼ਾਂ ਤੋਂ ਕੁਝ ਲੋਕ ਇਹ ਚਾਹੁੰਦੇ ਵੀ ਇਹ ਪ- ਨਾ ਇਸ ਚੀਜ਼ ਤੇ ਮਤਲਬ ਵਸਦੇ ਰਹਿ ਜਾਣ ਤੇ ਸਾਡੇ ਗੁਲਾਮ ਹੋ ਜਾਣ, ਇਸ ਕਰਕੇ ਝੂਠੀ ਅਫਵਾਹ ਉਡਾਈ ਜਾਂਦੀ।
ਜੀ।